ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਔਰ ਅੱਜ ਦੀ ਜੋ ਵੀਡੀਓ ਹੈ ਬਹੁਤ ਹੀ ਮਹੱਤਵਪੂਰਨ, ਬਹੁਤ ਹੀ ਲਾਭਦਾਇਕ ਹੈ ਆਪਣੀ ਕਣਕ ਦੀ ਫਸਲ ਵਾਸਤੇ, ਕਿਉਂਕਿ ਹੁਣ ਕਣਕ ਦਾ ਜੋ ਇੱਕ ਟਾਈਮ ਚੱਲ ਰਿਹਾ ਹੈ, ਇਸ ਟਾਈਮ ਜੇ ਆਪਾਂ ਹੁਣ 2-3 ਦਿਨਾਂ ਦੇ ਅੰਦਰ ਦੇਖੀਏ, ਬਿਜਾਈ ਵੱਡੇ ਪੱਧਰ ਤੇ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਅੱਜ ਆਪਾਂ ਨੂੰ ਲੋੜ ਹੈ ਕਿ ਆਪਾਂ ਖਾਦ ਦੇ ਉੱਤੇ ਗੱਲ ਕਰੀਏ, ਕਿਉਂਕਿ ਕਈ ਕਿਸਾਨ ਵੀਰਾਂ ਦੇ ਫੋਨ ਆ ਰਹੇ ਨੇ ਕਿ ਆਪਾਂ ਖਾਦ ਕਿੰਨੀ ਪਾਈਏ, ਬਿਜਾਈ ਵੇਲੇ ਆਪਾਂ ਕਿੰਨੀ ਪਾਈਏ ਤੇ ਬਾਅਦ 'ਚ ਆਪਾਂ ਨੂੰ ਕਿੰਨੀ ਲੈ ਕੇ ਜਾਣੀ ਹੈ, ਤਾਂ ਕਿਹੜੀ ਖਾਦ ਆਪਾਂ ਲੋਕ ਯੂਜ਼ ਕਰੀਏ। ਕਿਉਂਕਿ ਤਿੰਨ ਖਾਦ ਦਾ ਨਾਮ ਜੋ ਹੈ ਉਹ ਜਿਵੇਂ ਮੰਨ ਲਓ ਫਾਸਫੋਰਸ ਦੇ ਅੰਦਰ ਗੱਲ ਕਰੀਏ ਤਾਂ ਡਾਇਆ ਦਾ ਨਾਮ ਵੀ ਪੁੱਛ ਰਹੇ ਨੇ ਲੋਕ, TSP ਬਾਰੇ ਵੀ ਪੁੱਛ ਰਹੇ ਨੇ ਤੇ SSP single super phosphate ਬਾਰੇ ਵੀ ਉਹ ਲੋਕ ਪੁੱਛ ਰਹੇ ਨੇ, ਔਰ ਇੱਕ ਦੋ ਫਾਰਮਰ ਨੇ ਮੈਨੂੰ NPK ਬਾਰੇ ਵੀ ਪੁੱਛਿਆ ਹੈ। ਤਾਂ ਅੱਜ ਇਸ ਵੀਡੀਓ ਦੇ ਅੰਦਰ ਆਪਾਂ ਖਾਦ ਦੀ ਗੱਲ ਕਰਾਂਗੇ ਵੀ ਆਪਾਂ ਬਿਜਾਈ ਵੇਲੇ ਖਾਦ ਕਿੰਨੀ ਦੇਣੀ ਹੈ ਤੇ ਬਾਅਦ 'ਚ ਆਪਾਂ ਲੋਕਾਂ ਨੇ ਕਿੰਨੀ ਖਾਦ ਆਪਾਂ ਨੂੰ ਲੈ ਕੇ ਜਾਣੀ ਹੈ। ਇੱਕ ਚੀਜ਼ ਧਿਆਨ ਦੇਣ ਵਾਲੀ ਹੈ ਕਿ ਜੇ ਆਪਾਂ ਕਣਕ ਦੀ ਗੱਲ ਕਰ ਰਹੇ ਹਾਂ ਅੱਜ, ਤਾਂ ਕਣਕ ਦੇ ਅੰਦਰ ਫਾਸਫੋਰਸ ਜਿਹੜਾ ਹੈਗਾ ਇਹ ਬਹੁਤ ਜ਼ਰੂਰੀ ਤੱਤਵ ਹੈਗਾ ਆਪਾਂ ਨੂੰ, ਕਿਉਂਕਿ ਆਪਾਂ ਲੋਕ ਜੇ ਆਪਾਂ ਖਰੀਫ ਦੇ ਅੰਦਰ ਗੱਲ ਕਰੀਏ, ਝੋਨੇ ਵਾਲੇ ਟਾਈਮ ਜਾਂ ਮੰਨ ਲਓ ਆਪਾਂ ਨਰਮੇ ਵਾਲੇ ਟਾਈਮ ਆਪਾਂ ਲੋਕ ਗੱਲ ਕਰਦੇ ਹੁੰਦੇ ਹਾਂ ਕਿ ਜੇ ਆਪਾਂ ਫਾਸਫੋਰਸ ਆਪਾਂ ਲੋਕ ਡਾਇਆ ਪਾਈ ਹੈ ਉਸ ਟਾਈਮ ਕਣਕ ਦੇ ਟਾਈਮ, ਤਾਂ ਆਪਾਂ ਨੂੰ ਉਸ ਟਾਈਮ ਡਾਇਆ ਦੀ ਲੋੜ ਆਪਾਂ ਨੂੰ ਨਹੀਂ ਪੈਂਦੀ। ਤਾਂ ਇਹਦਾ ਮਤਲਬ ਕੀ ਹੈ ਕਿ ਕਣਕ ਦੀ ਫਸਲ ਨੂੰ ਜਿਹੜੀ ਹੈਗੀ ਉਹ ਫਾਸਫੋਰਸ ਤੱਤਵ ਦੀ ਜਿਹੜੀ ਲੋੜ ਹੈ ਉਹ ਸਭ ਤੋਂ ਵੱਧ ਲੋੜ ਹੈ। ਦੂਜੀ ਗੱਲ ਆਉਂਦੀ ਹੈ ਯੂਰੀਆ ਦੀ, ਜੋ ਆਪਾਂ ਨਾਈਟ੍ਰੋਜਨ ਕਹਿ ਦਿੰਦੇ ਹਾਂ। ਨਾਈਟ੍ਰੋਜਨ ਦੀ ਜੋ ਜ਼ਰੂਰਤ ਹੈ ਉਹ ਹਰ ਫਸਲ ਨੂੰ ਹੈ। ਤੀਜੀ ਇੱਕ ਖਾਦ ਦਾ ਹੋਰ ਹੈ ਕਿ ਜੋ ਪੋਟਾਸ ਬਾਰੇ ਲੋਕ ਪੁੱਛ ਰਹੇ ਹੈ, ਉਹ ਅੱਡ ਚੀਜ਼ ਹੈ ਕਿ ਪੋਟਾਸ ਜਿਹੜਾ ਹੈ ਉਹਦਾ ਰੋਲ ਕੀ ਹੈ, ਉਹ ਆਪਾਂ ਕਿਉਂ ਪਾ ਰਹੇ ਹਾਂ, ਉਹਦੇ ਉੱਤੇ ਇਸ ਵੀਡੀਓ ਦੇ ਅੰਦਰ ਆਪਾਂ ਲੋਕ ਗੱਲ ਕਰਾਂਗੇ। ਪੋਟਾਸ ਦਾ ਜਿਹੜਾ ਰੋਲ ਹੈ ਬੂਟੇ ਦੀ ਸ਼ੁਰੂਆਤ ਤੋਂ ਲੈ ਕੇ ਲਾਸਟ ਤੱਕ ਬੂਟੇ ਨੂੰ ਮਤਲਬ ਜੋ ਹੈ ਬੂਟੇ ਦੇ ਉੱਤੇ, ਚਾਹੇ ਉਹ ਤੁਸੀਂ ਡਿਵੈਲਪਮੈਂਟ ਦੇ ਉੱਤੇ ਲੈ ਲਓ, ਚਾਹੇ ਉਹਦੇ ਮਤਲਬ ਉਹਦੇ ਬਾਅਦ 'ਚ ਅੰਦਰ ਦਾਣਾ ਬਣਨ ਦੇ ਅੰਦਰ ਲੈ ਲਓ, ਜਾਂ ਮੰਨ ਲਓ ਫੁੱਲ ਤੋਂ ਦਾਣਾ ਬਣਨ ਦੀ ਜਿਹੜੀ ਅਵਸਥਾ ਉਹਦੇ ਉੱਤੇ ਲੈ ਲਓ, ਤੇ ਇਹ ਸਾਰੀ ਚੀਜ਼ਾਂ ਦੇ ਉੱਤੇ ਜਿਹੜਾ ਹੈਗਾ ਇਹ ਪੋਟਾਸ ਦਾ ਬਹੁਤ ਵੱਡਾ ਰੋਲ ਹੈ। ਤਾਂ ਇਹ ਖਾਦਾਂ ਦੇ ਬਾਰੇ ਅੱਜ ਆਪਾਂ ਲੋਕ ਗੱਲ ਕਰਾਂਗੇ ਕਿ ਆਪਾਂ ਨੂੰ ਸ਼ੁਰੂਆਤ ਬਿਜਾਈ ਵੇਲੇ ਖਾਦ ਆਪਾਂ ਨੂੰ ਕਿੰਨੀ ਪਾਉਣੀ ਹੈ, ਕਿਹੜੀ ਖਾਦ ਪਾਉਣੀ ਹੈ, ਤੇ ਬਿਜਾਈ ਤੋਂ ਬਾਅਦ ਯਾਨੀ ਕਿ ਜਦੋਂ ਪਾਣੀ ਲੱਗਦਾ ਹੈ ਉਸ ਟਾਈਮ ਆਪਾਂ ਨੂੰ ਕਿਹੜੀ ਖਾਦ ਆਪਾਂ ਨੂੰ ਕਿੰਨੀ ਮਾਤਰਾ ਦੇ ਅੰਦਰ ਪਾਉਣੀ ਹੈ। ਪਹਿਲੀ ਗੱਲ ਤਾਂ ਆਪਾਂ ਨੂੰ ਧਿਆਨ ਇਹ ਰੱਖਣਾ ਹੈ ਕਿ ਜਦੋਂ ਵੀ ਆਪਾਂ ਖਾਦ ਦੀ ਗੱਲ ਕਰਦੇ ਹਾਂ ਤਾਂ ਮਿੱਟੀ ਜਾਂਚ ਦੇ ਉੱਤੇ ਹੀ ਹਮੇਸ਼ਾ ਖਾਦ ਦੀ ਵਰਤੋਂ ਕਰੋ, ਕਿਉਂਕਿ ਮਿੱਟੀ ਜਾਂਚ ਇੱਕ ਬਹੁਤ ਵੱਡਾ ਮਤਲਬ ਆਪਣਾ ਇੱਕ ਕਦਮ ਹੈ ਜੇ ਆਪਾਂ ਮਿੱਟੀ ਜਾਂਚ ਕਰਵਾ ਲਈਏ। ਠੀਕ ਹੈ, ਹੁਣ ਅਸੀਂ ਲੋਕ ਦੇਖ ਰਹੇ ਹਾਂ ਕਿ 2 ਸਾਲਾਂ ਤੋਂ, 3 ਸਾਲਾਂ, 4-5 ਸਾਲਾਂ ਤੋਂ ਅਸੀਂ ਲੋਕ ਦੇਖ ਰਹੇ ਹਾਂ ਕਿ ਮਿੱਟੀ ਟੈਸਟ ਬਹੁਤ ਕਮ ਲੋਕ ਕਰਾਉਂਦੇ ਨੇ, ਕਿ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਘੱਟ ਫਾਰਮਰ, ਬਹੁਤ ਘੱਟ ਕਿਸਾਨ ਮਿੱਟੀ ਟੈਸਟ ਕਰਾਉਂਦਾ ਹੈ। ਜੇ ਆਪਾਂ ਇੱਕ ਨੋਰਮਲ ਜ਼ਮੀਨ ਦੇ ਹਿਸਾਬ ਨਾਲ ਅੱਜ ਗੱਲ ਕਰਾਂਗੇ ਕਿ ਨੋਰਮਲ ਇੱਕ ਵਾਹਣ ਦੇ ਹਿਸਾਬ ਨਾਲ ਮਤਲਬ ਆਪਾਂ ਨੂੰ ਖਾਦਾਂ ਕਿੰਨੀਆਂ ਪਾਉਣੀਆਂ। ਸਭ ਤੋਂ ਪਹਿਲਾਂ ਜੇ ਆਪਾਂ ਪੂਰੀ ਕਣਕ ਦੀ ਫਸਲ ਦੇ ਅੰਦਰ ਜੇ ਆਪਾਂ ਗੱਲ ਕਰੀਏ ਤਾਂ ਪੂਰੀ ਕਣਕ ਦੀ ਫਸਲ ਯੂਰੀਆ ਦੀ ਜੋ ਲੋੜ ਹੈ ਉਹ 110 ਕਿਲੋ ਯੂਰੀਆ ਦੀ ਲੋੜ ਹੈ, 55 ਕਿਲੋ DAP ਦੀ ਲੋੜ ਹੈ ਅਤੇ 20 ਕਿਲੋ ਪੋਟਾਸ ਦੀ ਲੋੜ ਹੈ, ਮਿਊਰੇਟ ਆਫ ਪੋਟਾਸ ਜਿਹਨੂੰ ਆਪਾਂ ਲੋਕ ਬੋਲਦੇ ਹਾਂ, 60% ਜਿਹੜੀ ਪੋਟਾਸ ਆਉਂਦੀ ਹੈ। ਤਾਂ ਇਹ ਚੀਜ਼ ਧਿਆਨ ਦੇਣ ਵਾਲੀ ਗੱਲ ਹੈ ਕਿ 110 ਕਿਲੋ ਯੂਰੀਆ ਪੂਰੀ ਫਸਲ ਦੇ ਅੰਦਰ, 55 ਕਿਲੋ ਆਪਣੀ DAP ਤੇ 20 ਕਿਲੋ ਆਪਣੀ ਜਿਹੜੀ ਪੋਟਾਸ ਹੈ, ਉਹ ਪੂਰੀ ਫਸਲ ਦੇ ਅੰਦਰ ਆਪਾਂ ਨੂੰ ਲੋੜ ਹੈ। ਹੁਣ ਗੱਲ ਆਉਂਦੀ ਹੈ ਕਿ ਜਿਹੜੀ ਇਹ ਲੋੜ ਹੈ, ਕਦੋਂ ਕਦੋਂ, ਕਿਹੜੀ ਕਿਹੜੀ ਸਟੇਜ ਦੇ ਉੱਤੇ ਦੇਣਾ ਹੈ। ਪਹਿਲੀ ਗੱਲ ਆਉਂਦੀ ਹੈ DAP ਦੀ। ਜਿਹੜੀ ਗੱਲ ਆਉਂਦੀ ਹੈ DAP ਦੀ, ਜਿਹੜੀ ਗੱਲ ਆਊਗੀ, ਉਹਨੂੰ ਆਪਾਂ ਨੇ ਜਦੋਂ ਬਿਜਾਈ ਵੇਲੇ ਆਪਾਂ ਨੂੰ DAP ਆਪਾਂ ਨੂੰ ਨਾਲ ਪਾਉਣੀ ਹੈ, ਤਾਂ ਉਹ ਕਿੰਨੀ ਪਾਉਣੀ ਹੈ? ਉਹ ਆਪਾਂ ਨੂੰ 55 ਤੋਂ ਲੈ ਕੇ 60 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ DAP ਲੈ ਕੇ ਜਾਣੀ ਹੈ, ਕਿਉਂਕਿ ਜਦੋਂ ਆਪਾਂ ਅੱਜ ਬਿਜਾਈ ਦੀ ਗੱਲ ਕਰ ਰਹੇ ਹਾਂ, ਤਾਂ ਅਗੇਤੀ ਬਿਜਾਈ ਦੇ ਅੰਦਰ ਜੇ ਆਪਾਂ ਗੱਲ ਕਰੀਏ, ਤਾਂ ਉੱਥੇ ਆਪਾਂ ਨੂੰ 55 ਤੋਂ ਲੈ ਕੇ 60 ਕਿਲੋ ਪ੍ਰਤੀ ਏਕੜ DAP ਆਪਾਂ ਨੂੰ ਬੀਜ ਦੇ ਨਾਲ ਆਪਾਂ ਨੂੰ ਲੈ ਕੇ ਜਾਣੀ ਹੈ। ਹੁਣ ਗੱਲ ਆ ਜਾਂਦੀ ਹੈ ਕਿ ਆਪਾਂ ਨੂੰ ਜੇ DAP ਨਹੀਂ ਮਿਲ ਰਹੀ ਹੈ, ਕਿਉਂਕਿ ਕਈ ਲੋਕ DAP ਦੀ ਥਾਂ TSP ਪਾ ਰਹੇ ਹੈ, ਕਈ ਲੋਕ ਸਿੰਗਲ ਸੁਪਰ ਫਾਸਫੇਟ ਵੀ ਪਾ ਰਹੇ ਨੇ, SSP ਆਪਣੀ ਭਾਸ਼ਾ ਦੇ ਅੰਦਰ ਜਿਹਨੂੰ ਆਪਾਂ ਲੋਕ ਸੁਪਰ ਬੋਲਦੇ ਹਾਂ। ਜੇ DAP ਨਹੀਂ ਮਿਲ ਰਹੀ ਤਾਂ TSP ਤੁਸੀਂ ਪਾ ਸਕਦੇ ਹੋ। TSP ਤੁਹਾਨੂੰ ਉਨੀ ਹੀ ਪਾਉਣੀ ਪਊਗੀ ਜਿੰਨੀ ਆਪਾਂ ਡਾਇਆ ਪਾ ਰਹੇ ਹਾਂ, 55 ਤੋਂ ਲੈ ਕੇ 60 ਕਿਲੋ ਦੇ ਹਿਸਾਬ ਨਾਲ ਆਪਾਂ ਨੂੰ ਪਾਣੀ ਪਊਗੀ। ਲੇਕਿਨ ਡਾਇਆ ਦੇ ਅੰਦਰ ਨਾਈਟ੍ਰੋਜਨ ਹੁੰਦੀ ਹੈ, TSP ਦੇ ਅੰਦਰ ਨਾਈਟ੍ਰੋਜਨ ਨਹੀਂ ਹੁੰਦੀ, ਕੱਲੀ ਫਾਸਫੋਰਸ ਹੁੰਦੀ ਹੈ। ਤਾਂ TSP ਨੂੰ ਆਪਾਂ ਡਾਇਆ ਦੇ ਹਿਸਾਬ ਨਾਲ ਜੇ ਆਪਾਂ ਪੂਰਤੀ ਕਰਨੀ ਹੈ ਜਾਂ ਨਾਈਟ੍ਰੋਜਨ ਦੀ ਆਪਾਂ ਲੋਕਾਂ ਨੇ ਪੂਰਤੀ ਕਰਨੀ ਹੈ, ਤਾਂ ਆਪਾਂ ਨੂੰ 20 ਤੋਂ ਲੈ ਕੇ 22 ਕਿਲੋ ਯੂਰੀਆ ਦਾ ਆਪਾਂ ਨੂੰ, ਮਤਲਬ ਬਿਜਾਈ ਤੋਂ ਪਹਿਲਾਂ ਆਪਾਂ ਨੂੰ ਜ਼ਮੀਨ ਦੇ ਅੰਦਰ ਛਿੱਟਾ ਮਾਰਨਾ ਹੈ ਤੇ TSP ਨੂੰ ਆਪਾਂ ਨੂੰ ਬੀਜ ਦੇ ਨਾਲ ਆਪਾਂ ਨੂੰ ਬਿਜਾਈ ਕਰਨਾ ਹੈ। ਤਾਂ ਇਸ ਗੱਲ ਦਾ ਆਪਾਂ ਨੂੰ ਥੋੜਾ ਜਿਹਾ ਧਿਆਨ ਰੱਖਣਾ, TSP ਅਤੇ ਡਾਇਆ ਦੋਨਾਂ ਦੀ ਜੋ ਡੋਜ਼ ਰਹੂਗੀ, ਉਹ ਸੇਮ ਰਹੂਗੀ, 55 ਤੋਂ ਲੈ ਕੇ 60 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਅਬ ਆ ਗਈ ਗੱਲ ਸਿੰਗਲ ਸੁਪਰ ਫਾਸਫੇਟ। ਜੇ ਆਪਣੇ ਕੋਲੇ DAP ਨਹੀਂ ਹੈ, ਜੇ ਆਪਣੇ ਕੋਲੇ TSP ਨਹੀਂ ਹੈ, ਤਾਂ ਸਿੰਗਲ ਸੁਪਰ ਫਾਸਫੇਟ ਕਿੰਨੀ ਜਾਊਗੀ? ਤਾਂ ਸਿੰਗਲ ਸੁਪਰ ਫਾਸਫੇਟ ਹਮੇਸ਼ਾ DAP ਤੋਂ ਤਿੰਨ ਗੁਣਾ ਜਾਂਦੀ ਹੈ, ਕਿ DAP ਜੇ 50 ਕਿਲੋ ਪਾ ਰਹੇ ਹਾਂ ਤਾਂ ਉਹ 150 ਕਿਲੋ ਜਾਊਗੀ। DAP ਜੇ ਆਪਾਂ 60 ਕਿਲੋ ਪਾ ਰਹੇ ਹਾਂ ਤਾਂ ਜਿਹੜੀ ਸਿੰਗਲ ਸੁਪਰ ਫਾਸਫੇਟ ਹੈ, ਉਹ 180 ਕਿਲੋ ਜਾਊਗੀ। ਇਸ ਗੱਲ ਦਾ ਆਪਾਂ ਨੂੰ ਥੋੜਾ ਜਿਹਾ ਧਿਆਨ ਰੱਖਣਾ ਹੈ। ਹੁਣ ਜੇ ਆਪਾਂ ਗੱਲ ਕਰੀਏ ਪੋਟਾਸ ਦੀ, ਪੋਟਾਸ ਦਾ ਕੀ ਹੈ ਕਿ ਪੋਟਾਸ ਦੀ ਜਿਹੜੀ ਡੋਜ਼ ਰਹਿੰਦੀ ਹੈ, ਉਹ ਰਹਿੰਦੀ ਹੈ 20 ਕਿਲੋ, 20 ਤੋਂ ਲੈ ਕੇ 25 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਲੋਕ ਪਾ ਸਕਦੇ ਹਾਂ। ਥੋੜਾ ਜਿਹਾ ਧਿਆਨ ਰੱਖਣਾ ਹੈ ਪੋਟਾਸ ਵਾਲੇ ਪਾਸੇ ਕਿ ਜੇ ਆਪਾਂ ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ, ਹੁਸ਼ਿਆਰਪੁਰ ਦੀ ਗੱਲ ਕਰੀਏ, ਰੋਪੜ ਦੀ ਗੱਲ ਕਰੀਏ, ਤਾਂ ਇੱਥੇ ਥੋੜਾ ਜਿਹਾ ਜਿਹੜਾ ਹੈ ਕਿ ਇਹ ਜ਼ਮੀਨਾਂ ਦੇ ਅੰਦਰ ਜਿਹੜੀ ਪੋਟਾਸ ਦੀ ਮਾਤਰਾ ਹੈ, ਉਹ ਘੱਟ ਹੈ। ਤਾਂ ਆਪਾਂ ਨੂੰ ਉੱਥੇ ਜੋ ਪੋਟਾਸ ਦੀ ਮਾਤਰਾ ਹੈ, ਆਪਾਂ ਨੂੰ 35 ਤੋਂ ਲੈ ਕੇ 40 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਛਿੱਟਾ ਲਗਾਉਣਾ ਪਊਗਾ। ਇਸ ਗੱਲ ਦਾ ਆਪਾਂ ਨੂੰ ਧਿਆਨ ਰੱਖਣਾ ਹੈ ਥੋੜਾ ਜਿਹਾ। ਤਾਂ ਬਿਜਾਈ ਵੇਲੇ ਆਪਾਂ ਨੂੰ DAP ਅਤੇ TSP ਮਿਲ ਰਹੀ ਹੈ ਤਾਂ 55 ਤੋਂ ਲੈ ਕੇ 60 ਕਿਲੋ ਪ੍ਰਤੀ ਏਕੜ ਤੇ ਪੋਟਾਸ ਦੀ ਜੋ ਮਾਤਰਾ ਉਹ 20 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਲੋਕਾਂ ਨੂੰ ਲੈ ਕੇ ਜਾਣਾ ਹੈ। ਜੇ DAP ਜਾਂ TSP ਦੀ ਥਾਂ ਆਪਾਂ ਸਿੰਗਲ ਸੁਪਰ ਫਾਸਫੇਟ ਯੂਜ਼ ਕਰ ਰਹੇ ਹਾਂ ਤਾਂ ਆਪਾਂ ਨੂੰ ਸਹੀ 150 ਤੋਂ ਲੈ ਕੇ 160 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਸਿੰਗਲ ਸੁਪਰ ਫਾਸਫੇਟ ਨੂੰ ਆਪਾਂ ਲੋਕਾਂ ਨੇ ਲੈ ਕੇ ਜਾਣਾ ਹੈ ਪ੍ਰਤੀ ਏਕੜ ਦੇ ਹਿਸਾਬ ਨਾਲ। ਇਸ ਗੱਲ ਦਾ ਆਪਾਂ ਨੂੰ ਧਿਆਨ ਰੱਖਣਾ ਹੈ। ਤਾਂ ਇਹ ਤੇ ਗੱਲ ਆ ਗਈ ਕਿ ਬਿਜਾਈ ਵੇਲੇ ਜਿਹੜੀ ਆਪਾਂ ਲੋਕਾਂ ਨੇ ਖਾਦਾਂ ਵਰਤਣੀਆਂ ਹੈ।
ਹੁਣ ਗੱਲ ਆ ਗਈ ਕਿ ਆਪਾਂ ਨੂੰ ਬਿਜਾਈ ਤੋਂ ਬਾਅਦ, ਯਾਨੀ ਕਿ ਜਦੋਂ ਪਹਿਲੇ ਪਾਣੀ ਦੇ ਉੱਤੇ ਆਪਾਂ ਲੋਕਾਂ ਨੇ ਯੂਰੀਆ ਕਿੰਨੀ ਪਾਉਣੀ ਹੈ, ਉਸ ਗੱਲ ਦਾ ਥੋੜ੍ਹੀ ਜਿਹੀ ਆਪਾਂ ਉੱਥੇ ਚਰਚਾ ਕਰਨੀ ਹੈ। ਤੇ ਇਹ ਧਿਆਨ ਰੱਖਣਾ ਕਿ ਪਹਿਲੇ ਅਤੇ ਦੂਜੇ ਪਾਣੀ ਦੇ ਉੱਤੇ ਆਪਾਂ ਲੋਕਾਂ ਨੂੰ ਯੂਰੀਆ ਲੈ ਕੇ ਜਾਣੀ ਹੈ। ਆਪਾਂ ਕਹਿ ਰਹੇ ਹਾਂ ਵੀ 110 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਕਣਕ ਦੀ ਫਸਲ ਨੂੰ ਯੂਰੀਆ ਦੀ ਲੋੜ ਪੈਂਦੀ ਹੈ। ਜਦੋਂ ਬਿਜਾਈ ਤੋਂ ਬਾਅਦ ਜਦੋਂ ਪਹਿਲਾ ਪਾਣੀ ਲੱਗਦਾ ਹੈ, ਤਾਂ ਪਹਿਲੇ ਪਾਣੀ ਦੇ ਅੰਦਰ ਜਿਹੜੀ ਯੂਰੀਆ ਹੈ ਉਹ 45 ਤੋਂ ਲੈ ਕੇ 50 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਲੈ ਕੇ ਜਾਣਾ ਹੈ ਅਤੇ ਦੂਜੇ ਦੇ ਅੰਦਰ ਵੀ ਆਪਾਂ ਨੂੰ 40 ਤੋਂ ਲੈ ਕੇ 45 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਯੂਰੀਆ ਲੈ ਕੇ ਜਾਣਾ ਹੈ। ਇੱਥੇ ਗੱਲ ਆਉਂਦੀ ਹੈ ਕਿ ਜੇ ਆਪਾਂ ਅਗੇਤੀ ਕਿਸਮਾਂ ਦੀ ਬਿਜਾਈ ਕਰ ਰਹੇ ਹਾਂ, ਤਾਂ ਇੱਥੇ ਆਪਾਂ ਨੂੰ 10 ਕਿਲੋ, 10 ਤੋਂ ਲੈ ਕੇ 15 ਕਿਲੋ ਯੂਰੀਆ ਦੀ ਜੋ ਮਾਤਰਾ ਹੈ ਆਪਾਂ ਲੋਕਾਂ ਨੂੰ ਵਧਾ ਦੇਣੀ ਹੈ। ਉਸੇ ਤਰੀਕੇ ਨਾਲ ਉਸ ਜਿਹੜੀ ਯੂਰੀਆ ਨੂੰ ਹੈ ਦੋ ਬਰਾਬਰ ਭਾਗਾਂ ਦੇ ਅੰਦਰ ਵੰਡ ਕੇ ਆਪਾਂ ਲੋਕ ਦੋ ਪਾਣੀ ਦੇ ਅੰਦਰ ਆਪਾਂ ਲੋਕ ਪਾ ਸਕਦੇ ਹਾਂ। ਤਾਂ ਇਹ ਗੱਲ ਆ ਗਈ ਕਿ ਡਾਇਆ ਤੇ ਪੋਟਾਸ ਆਪਾਂ ਨੂੰ ਬਿਜਾਈ ਵੇਲੇ ਲੈ ਕੇ ਜਾਣਾ ਹੈ, ਜਿਹੜੀ ਯੂਰੀਆ ਹੈ ਆਪਾਂ ਨੂੰ ਕੀ ਹੈ ਕਿ ਪਹਿਲੇ ਪਾਣੀ ਅਤੇ ਦੂਜੇ ਪਾਣੀ ਦੇ ਉੱਤੇ ਆਪਾਂ ਲੋਕਾਂ ਨੂੰ ਲੈ ਕੇ ਜਾਣਾ ਹੈ। ਤਾਂ ਇਸ ਗੱਲ ਦਾ ਆਪਾਂ ਨੂੰ ਧਿਆਨ ਰੱਖਣਾ ਹੈ। ਤਾਂ ਇਹ ਮੇਜਰ ਚੀਜ਼ ਸੀ। ਅਬ ਆ ਗਈ ਗੱਲ ਕਿ ਜਿੱਥੇ ਸੋਰੇ ਵਾਲੀ ਜ਼ਮੀਨ ਹੈ, ਕਈ ਥਾਵਾਂ ਦੇ ਅੰਦਰ ਅਸੀਂ ਲੋਕ ਦੇਖਦੇ ਹਾਂ ਕਿ ਸੋਰੇ ਵਾਲੀ ਜ਼ਮੀਨ ਮਤਲਬ ਹੈਗੀ, ਤਾਂ ਉੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਸੋਰੇ ਵਾਲੀ ਜ਼ਮੀਨ ਦੇ ਅੰਦਰ ਜਿਹੜੀ ਕਣਕ ਹੈ ਉਹ ਛੇਤੀ ਜਿਹੀ ਨਹੀਂ ਉੱਠਦੀ, ਛੇਤੀ ਨਹੀਂ ਚੱਲਦੀ। ਤਾਂ ਆਪਾਂ ਨੂੰ ਉੱਥੇ ਕੀ ਕਰਨਾ ਹੈ ਕਿ ਆਮ ਰੂਟੀਨ ਦੇ ਅੰਦਰ ਜਿਹੜੀ ਆਪਾਂ 110, 115 ਕਿਲੋ ਯੂਰੀਆ ਦੇ ਰਹੇ ਹਾਂ, ਉਹਨੂੰ ਆਪਾਂ 125 ਤੋਂ ਲੈ ਕੇ 130 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਯੂਰੀਆ ਆਪਾਂ ਨੂੰ ਲੈ ਕੇ ਜਾਣੀ ਹੈ। ਯਾਨੀ ਕਿ ਆਮ ਜਿਹੜੀ ਯੂਰੀਆ ਦੇ ਰਹੇ ਹਾਂ, ਉਹ ਤੋਂ 15 ਤੋਂ ਲੈ ਕੇ 20 ਕਿਲੋ ਪ੍ਰਤੀ ਏਕੜ ਦੀ ਜਿਹੜੀ ਯੂਰੀਆ ਹੈ ਆਪਾਂ ਨੂੰ ਜ਼ਿਆਦਾ ਪਾਉਣੀ ਹੈ। ਇਸ ਗੱਲ ਦਾ ਆਪਾਂ ਲੋਕਾਂ ਨੂੰ ਧਿਆਨ ਰੱਖਣਾ ਹੈ। ਇੱਕ ਗੱਲ ਦੀ ਜਿਹੜੀ ਮੈਂ ਪਹਿਲਾਂ ਹੀ ਦੱਸਤੀ ਤੁਹਾਨੂੰ, ਉਹਦਾ ਥੋੜ੍ਹਾ ਜਿਹਾ ਇੱਕ ਦੁਬਾਰਾ ਮੈਂ ਤੁਹਾਨੂੰ ਦੱਸ ਦੇਣਾ ਕਿ DAP ਦੀ ਥਾਂ ਜੇ ਆਪਾਂ TSP ਜਾਂ SSP ਯਾਨੀ ਕਿ ਸਿੰਗਲ ਸੁਪਰ ਫਾਸਫੇਟ ਪਾ ਰਹੇ ਹਾਂ, ਤਾਂ ਆਪਾਂ ਨੂੰ ਉਹਦੇ ਨਾਲ ਯੂਰੀਆ ਆਪਾਂ ਨੂੰ 20 ਤੋਂ ਲੈ ਕੇ 22 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਬਿਜਾਈ ਤੋਂ ਪਹਿਲਾਂ ਆਪਾਂ ਨੂੰ ਯੂਰੀਆ ਪਾਉਣੀ ਪਊਗੀ। ਇਸ ਗੱਲ ਦਾ ਧਿਆਨ ਰੱਖਣਾ ਹੈ। ਦੂਜੀ ਗੱਲ ਆ ਜਾਂਦੀ ਹੈ ਕਿ ਇੱਕ ਸਵਾਲ ਆਇਆ ਸੀ ਅੱਜ, ਇੱਕ ਫਾਰਮਰ ਦਾ ਫੋਨ ਆਇਆ ਸੀ ਮੇਰੇ ਕੋਲੇ ਕਿ ਆਪਾਂ ਫਾਸਫੋਰਸ ਪਹਿਲੇ ਪਾਣੀ ਦੇ ਉੱਤੇ ਦੇ ਸਕਦੇ ਹਾਂ? ਤਾਂ ਕਿਸਾਨ ਭਰਾਓ, ਜਿੰਨੀ ਵੀ ਫਾਸਫੋਰਸ ਅਤੇ ਪੋਟਾਸ ਹੈ ਜੋ ਆਪਾਂ ਜ਼ਮੀਨ ਦੇ ਅੰਦਰ ਪਾਉਣੀ ਹੈ, ਉਹ ਆਪਾਂ ਨੂੰ ਬਿਜਾਈ ਵੇਲੇ ਹੀ ਆਪਾਂ ਨੂੰ ਪਾ ਦੇਣੀ ਚਾਹੀਦੀ ਹੈ। ਉਹਦੇ ਬਾਅਦ ਜੋ ਹੈ ਫਾਸਫੋਰਸ ਜਾਂ ਪੋਟਾਸ ਪਾਉਣ ਦੀ ਆਪਾਂ ਲੋਕਾਂ ਨੂੰ ਲੋੜ ਨਹੀਂ ਹੈ। ਅਬ ਆ ਗਈ, ਕਈ ਵਾਹਣ ਇਹੋ ਜਿਹੇ ਨੇ ਕਿ ਜਿੱਥੇ ਕੀ ਹੈ ਕਿ ਹੁਣ ਕਿਉਂਕਿ ਕਿਸਾਨਾਂ ਦੇ ਫੋਨ ਬਹੁਤ ਆਉਣਗੇ ਕਿ ਦੋ ਤਰੀਕੇ ਨਾਲ ਜੋ ਹੈ ਕਿ ਜਦੋਂ ਆਪਾਂ ਪਹਿਲਾ ਪਾਣੀ ਲਗਾਉਂਦੇ ਹਾਂ ਤਾਂ ਦੋ ਕਾਰਨ ਕਰਕੇ ਮਤਲਬ ਆਪਣੀ ਜੋ ਹੈ ਕਣਕ ਜੋ ਹੈ ਉਹ ਪੀਲੀ ਹੋ ਜਾਂਦੀ ਹੈ ਉਹ ਜਾਂ ਦਬਦੀ ਹੈ ਮਤਲਬ ਕਣਕ। ਕਿ ਪਹਿਲਾ ਕਾਰਨ ਤਾਂ ਹੁੰਦਾ ਕਿ ਯੂਰੀਆ ਯਾਨੀ ਕਿ ਨਾਈਟ੍ਰੋਜਨ ਦੀ ਜ਼ਰੂਰਤ, ਕਿ ਉਸ ਟਾਈਮ ਆਪਾਂ ਜਦੋਂ ਪਾਣੀ ਲਗਾ ਰਹੇ ਹਾਂ, ਉਸ ਟਾਈਮ ਕਣਕ ਦੀ ਫਸਲ ਨੂੰ ਨਾਈਟ੍ਰੋਜਨ ਦੀ ਜ਼ਰੂਰਤ ਹੁੰਦੀ ਹੈ। ਦੂਜੀ ਕਈ ਵਾਰ ਕੀ ਹੁੰਦਾ ਕਿ ਆਪਾਂ ਨਾਈਟ੍ਰੋਜਨ ਪਾਉਣ ਦੇ ਬਾਅਦ ਵੀ ਆਪਾਂ ਉਹ ਸਥਿਤੀ ਨੂੰ ਆਪਾਂ ਲੋਕ ਠੀਕ ਨਹੀਂ ਕਰ ਪਾਉਂਦੇ, ਤਾਂ ਉੱਥੇ ਕੀ ਕਾਰਨ ਹੋ ਸਕਦਾ ਹੈ? ਉੱਥੇ ਰੋਲ ਹੁੰਦਾ ਸਲਫਰ ਦਾ ਰੋਲ, ਵੱਡਾ ਰੋਲ ਹੁੰਦਾ ਹੈ। ਤਾਂ ਕੋਸ਼ਿਸ਼ ਕਰੋ ਕਿ ਜਦੋਂ ਪਹਿਲਾ ਪਾਣੀ ਲੱਗੂਗਾ ਤਾਂ ਆਪਾਂ ਨੂੰ ਸਲਫਰ ਆਪਾਂ ਲੋਕ ਲਾਜ਼ਮੀ ਪਾਈਏ। ਤਾਂ ਯੂਰੀਆ ਦੇ ਨਾਲ ਉਸ ਟਾਈਮ ਆਪਾਂ ਨੂੰ ਪਹਿਲੇ ਪਾਣੀ ਦੇ ਉੱਤੇ ਆਪਾਂ ਨੂੰ ਸਲਫਰ ਦਾ ਯੂਜ਼ ਆਪਾਂ ਲੋਕਾਂ ਨੂੰ ਕਰਨਾ ਚਾਹੀਦਾ ਹੈ, ਤਾਂ ਕਿ ਜੋ ਸਮੱਸਿਆ ਆਪਾਂ ਨੂੰ ਸਲਫਰ ਦੇ ਕਰਕੇ ਕੋਈ ਪੀਲਾਪਨ ਆ ਰਿਹਾ ਜਾਂ ਕਣਕ ਦਬ ਰਹੀ ਹੈ, ਤਾਂ ਉਹ ਕਮੀ ਵੀ ਆਪਣੀ ਉੱਥੇ ਪੂਰੀ ਹੋ ਜਾਂਦੀ ਹੈ।
ਤਾਂ ਇਸ ਚੀਜ਼ ਨੂੰ ਆਪਾਂ ਨੂੰ ਸਮਝਣ ਦੀ ਆਪਾਂ ਲੋਕਾਂ ਨੂੰ ਲੋੜ ਹੈ, ਕਿਉਂਕਿ ਕਈ ਵਾਰੀ ਫੋਨ ਆਉਂਦਾ ਲੋਕਾਂ ਦਾ ਕਿ ਯਾਰ, ਯੂਰੀਆ ਪਾਉਣ ਦੇ ਬਾਅਦ ਵੀ ਜੋ ਕਣਕ ਹੈ ਉਹ ਵਧੀਆ ਤਰੀਕੇ ਨਾਲ ਚੱਲੀ ਨਹੀਂ, ਉਸੇ ਤਰੀਕੇ ਨਾਲ ਉਹ ਦਬੀ ਹੋਈ ਹੈ। ਤਾਂ ਉਹਦਾ ਜਿਹੜਾ ਦੂਜਾ ਕਾਰਨ ਆਹੀ ਹੁੰਦਾ ਕਿ ਪਹਿਲੀ ਤਾਂ ਆਪਾਂ ਨਾਈਟ੍ਰੋਜਨ ਪੂਰੀ ਕਰਤੀ, ਉਹਦੇ ਬਾਵਜੂਦ ਵੀ ਸਹੀ ਨਹੀਂ ਹੋ ਰਿਹਾ, ਤਾਂ ਇਹਦਾ ਮਤਲਬ ਆਹ ਹੈ ਕਿ ਉੱਥੇ ਸਲਫਰ ਦੀ ਘਾਟ ਹੈ ਉਸ ਬਾਣ ਦੇ ਅੰਦਰ। ਤਾਂ ਆਪਾਂ ਨੂੰ ਪਹਿਲਾ ਪਾਣੀ ਜਦੋਂ ਲਗਾ ਰਹੇ ਹਾਂ ਤਾਂ ਉਸ ਟਾਈਮ ਆਪਾਂ ਨੂੰ ਯੂਰੀਆ ਦੇ ਨਾਲ ਆਪਾਂ ਨੂੰ ਸਲਫਰ ਲਾਜ਼ਮੀ ਦੇਣਾ ਹੈ ਆਪਾਂ ਲੋਕਾਂ ਨੂੰ। ਉਸ ਟਾਈਮ ਆਪਾਂ ਜਦੋਂ ਪਹਿਲੇ ਪਾਣੀ ਦਾ ਟਾਈਮ ਆਊਗਾ ਤਾਂ ਉਸ ਟਾਈਮ ਵੀ ਆਪਾਂ ਲੋਕ ਗੱਲ ਕਰਾਂਗੇ ਵੀ ਕਿਹੜੀ ਸਲਫਰ ਆਪਣੇ ਵਾਸਤੇ ਬਹੁਤ ਵਧੀਆ ਹੈ, ਕਿਹੜੀ ਸਲਫਰ ਨੂੰ ਆਪਾਂ ਯੂਰੀਆ ਦੇ ਨਾਲ ਮਿਲਾ ਕੇ ਆਪਾਂ ਸੌਖੇ ਤਰੀਕੇ ਨਾਲ ਆਪਾਂ ਕਣਕ ਦੀ ਫਸਲ ਦੇ ਅੰਦਰ ਆਪਾਂ ਲੋਕ ਪਾ ਸਕਦੇ ਹਾਂ। ਅੱਜ ਦਾ ਆਹੀ ਵਿਸ਼ਾ ਸੀ ਕਿ ਕਿਹੜੀ ਕਿਹੜੀ ਖਾਦ ਆਪਾਂ ਲੋਕਾਂ ਨੇ ਯੂਜ਼ ਕਰਨੀ ਹੈ ਤੇ ਉਹਨੂੰ ਕਦੋਂ ਕਦੋਂ ਕਿਹੜੀ ਕਿਹੜੀ ਸਟੇਜ ਦੇ ਉੱਤੇ ਆਪਾਂ ਲੋਕਾਂ ਨੂੰ ਲੈ ਕੇ ਜਾਣਾ ਹੈ। ਜਿਹੜੀ ਅੱਜ ਦੀ ਆਪਾਂ ਖਾਦ ਦੀ ਵੀਡੀਓ ਇਹ ਬਣਾਈ ਹੈ ਤਾਂ ਆਪਣੇ ਵਾਸਤੇ ਇਹ ਮਹੱਤਵਪੂਰਨ ਹੈ ਕਿ ਆਪਾਂ ਇਸੇ ਤਰੀਕੇ ਨਾਲ ਆਪਾਂ ਆਪਣੀ ਖੇਤੀ ਨੂੰ ਲੈ ਕੇ ਚੱਲੀਏ। ਜ਼ਿਆਦਾ ਮਾਤਰਾ ਦੇ ਅੰਦਰ ਆਪਾਂ ਨੂੰ ਖਾਦ ਪਾਉਣ ਦੀ ਲੋੜ ਨਹੀਂ ਹੈ। ਜਿਹੜੀ ਸਿਫਾਰਿਸ਼ ਖਾਦਾਂ ਮੈਂ ਤੁਹਾਨੂੰ ਦੱਸੀਆਂ, ਉਸੇ ਤਰੀਕੇ ਨਾਲ ਆਪਾਂ ਲੋਕ ਲੈ ਕੇ ਆਪਾਂ ਲੋਕ ਜਾ ਸਕਦੇ ਹਾਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿੱਥੇ ਸੋਰੇ ਵਾਲਾ ਬਾਣ ਹੈ, ਉੱਥੇ ਆਪਾਂ ਨੂੰ ਆਲਰੇਡੀ 15 ਤੋਂ ਲੈ ਕੇ 20 ਕਿਲੋ ਯੂਰੀਆ ਦੀ ਜੋ ਮਾਤਰਾ ਹੈ, ਉਹ ਆਪਾਂ ਨੂੰ ਬਾਅਦ 'ਚ ਆਪਾਂ ਨੂੰ ਪਹਿਲੇ ਪਾਣੀ ਦੇ ਅੰਦਰ ਅਤੇ ਦੂਜੇ ਪਾਣੀ ਦੇ ਅੰਦਰ ਆਪਾਂ ਨੂੰ ਵਧਾਉਣੀ ਪਊਗੀ। ਇਸ ਗੱਲ ਦਾ ਆਪਾਂ ਲੋਕਾਂ ਨੂੰ ਧਿਆਨ ਰੱਖਣਾ। ਤਾਂ ਮੇਰੇ ਵੱਲੋਂ ਆਹੀ ਸੀ। ਜੇ ਤੁਹਾਡੇ ਕਿਸੇ ਕਿਸਾਨ ਭਰਾ ਦਾ ਕੋਈ ਵੀ ਸਵਾਲ ਹੋਵੇ ਤਾਂ ਮੇਰੇ ਹਰ ਵੀਡੀਓ ਦੇ ਅੰਦਰ ਮੇਰਾ ਮੋਬਾਈਲ ਨੰਬਰ ਦਿੱਤਾ ਹੋਇਆ ਹੈ, ਇੱਥੇ ਵੀ ਮੇਰਾ ਮੋਬਾਈਲ ਨੰਬਰ ਦਿੱਤਾ ਹੋਇਆ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਕਿਸੇ ਵੀ ਫਸਲ ਦੀ ਜਾਣਕਾਰੀ ਲੈਣੀ ਹੋਵੇ ਜਾਂ ਕਣਕ ਦੀ ਫਸਲ ਦੀ ਅੱਜ ਦੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।